ਸੇ ਪ੍ਰੇਮ ਭਗਤ ਜੇ ਜਾਨੀ ਘਰ ਦੂਜਾ ਦੋਏ ਦੋਏ ਲੋਚਨ ਪੇਖਾਂ ਹਉ ਹਰ ਬਿਨ ਔਰ ਨਾ ਦੇਖਾਂ ਨੈਣ ਰਹੀ ਰੰਗ ਲਾਈ ਅਬ ਬੇਗਲ ਕਹਿਨ ਨਾ ਜਾਈ ਹਮਰਾ ਭਰਮ ਗਿਆ ਭਉ ਭਾਗਾ ਜਬ ਰਾਮ ਨਾਮ ਚਿਤ ਲਾਗਾ ਰਹਾਉ ਬਾਜੀ ਗਰ ਡੰਕ ਬਜਾਈ ਸਭ ਖਲਕ ਤਮਾਸ਼ੇ ਆਈ ਬਾਜੀ ਕਰ ਸਾਂਗ ਸਕੇਲਾ ਆਪਣੇ ਰੰਗ ਰਵੈ ਅਕੇਲਾ ਕਤਨੀ ਕਹਿ ਪਰਮ ਨਾ ਜਾਈ ਸਭ ਕਤ ਕਤ ਰਹੀ ਲੋਕਾਈ ਜਾ ਕੋ ਗੁਰਮੁਖ ਆਪ 부ਝਾਈ ਤਾਂ ਕੇ ਹਿਰਦੈ ਰਹਿ ਆਸਮਾਈ ਗੁਰ ਕਿੰਚਤ ਕਿਰਪਾ ਕੀਨੀ ਸਭ ਤਨ ਮਨ ਦੇਹ ਹਰ ਲਈਨੀ ਕਹਿ ਕਬੀਰ ਰੰਗ ਰਾਤਾ ਮਿਲੇਉ ਜਗ ਜੀਵਨ ਦਾਤਾ ਜਾ ਕੇ ਨਿਗਮ ਦੂਤ ਕੇ ਠਾਟਾ ਸਮੁੰਦ ਬਲੋਵਨ ਕਉ ਮਾਤਾ ਤਾ ਕੀ ਹੋ ਹੋ ਬਲੋਵਨ ਹਾਰੀ ਕਿਉ ਮੇਟੈ ਗੋਸ਼ਾਸ ਤੁਹਾਰੀ ਚੇਰੀ ਤੂੰ ਰਾਮ ਨਾ ਕਰਸ ਪਤਾਰਾ ਜਗ ਜੀਵਨ ਪ੍ਰਾਨ ਆਧਾਰਾ ਰਹਾਉ ਤੇਰੇ ਗਲਹ ਤੌਕ ਪਗ ਬੇਰੀ ਤੂੰ ਘਰ ਘਰ ਰਮਈਐ ਫੇਰੀ ਤੂੰ ਅਜੋ ਨਾ ਚੇਤ ਸਚੇਰੀ ਤੂੰ ਜਮ ਬਪਰੀ ਹੈ ਹੀਰੀ ਪ੍ਰਭ ਕਰਨ ਕਰਾਵਣ ਹਾਰੀ ਕਿਆ ਚੇਰੀ ਹਾਥ ਵਿਚਾਰੀ ਸੋਈ ਸੋਈ ਜਾਗੀ ਜਿਤ ਲਾਈ ਤਿਤ ਲਾਗੀ ਚੇਰੀ ਤੈਸ ਮਤ ਕਹਾ ਤੇ ਪਾਈ ਜਾ ਤੇ ਭ੍ਰਮ ਕੀ ਲੀਕ ਮਟਾਈ ਸੋ ਰਾਸ ਕਬੀਰ ਹੈ ਜਾਨਿਆ ਮੇਰੋ ਗੁਰ ਪ੍ਰਸਾਦ ਮਨ ਮਾਨਿਆ ਜੇ ਬਾਜ ਨਾ ਜੀਆ ਜਾਈ ਜੋ ਮਿਲੈ ਤਾਂ ਕਾਲ ਅਗਾਈ ਸਦ ਜੀਵਨ ਭਲੋ ਕਹਾਹੀ ਮੂਏ ਬਿਨ ਜੀਵਨ ਨਾਹੀ ਅਬ ਕਿਆ ਕਥਿਐ ਗਿਆਨ ਬੀਚਾਰਾ ਨਿਜ ਨਿਰਖਤ ਗਤ ਬਿਵਹਾਰਾ ਰਹਾਉ ਕਸ ਕੁੰਕਮ ਚੰਦਨ ਗਾਰਿਆ ਬਿਨ ਨੈਨੋ ਜਗਤ ਨਿਹਾਰਿਆ ਪੂਤ ਪਿਤਾ ਇਕ ਜਾਇਆ ਬਿਨ ਠਾਹਰ ਨਗਰ ਬਸਾਇਆ ਜਾਚਕ ਜਨ ਦਾਤਾ ਪਾਇਆ ਸੋ ਦੀਆ ਨਾ ਜਾਈ ਖਾਇਆ ਛੋੜਿਆ ਜਾਏ ਨਾ ਮੂਕਾ ਔਰਨ ਪਹਿ ਜਾਣਾ ਚੂਕਾ ਜੋ ਜੀਵਨ ਮਰਨਾ ਜਾਣੈ ਸੋ ਪੰਚ ਸੈਲ ਸੁਖ ਮਾਨੈ ਕਬੀਰੈ ਸੋ ਧਨ ਪਾਇਆ ਹਰ ਭੇਟ ਤਤ ਆਪ ਮਟਾਇਆ ਕਿਆ ਪੜੀਐ ਕਿਆ ਗੁਨੀਐ ਕਿਆ 베ਦ ਪੁਰਾਨਾ ਸੁਣੀਐ ਪੜੇ ਸੁਨੇ ਕਿਆ ਹੋਈ ਜੋ ਸਹਜ ਨਾ ਮਿਲੇ ਉਹ ਸੋਈ ਹਰ ਕਾ ਨਾਮ ਨਾ ਜਪ ਸਗਵਾਰਾ ਕਿਆ ਸੋਚਹਿ ਬਾਰ ਬਾਰਾ ਰਹਾਉ ਅੰਧਿਆਰੇ ਦੀਪਕ ਚਹੀਐ ਇੱਕ ਵਸਤ ਅਗੋਚਰ ਲਹੀਐ ਵਸਤ ਅਗੋਚਰ ਪਾਈ ਘਟ ਦੀਪਕ ਰਹਿ ਆਸਮਾਈ ਕਹ ਕਬੀਰ ਅਬ ਜਾਨਿਆ ਜਬ ਜਾਨਿਆ ਤਉ ਮਨ ਮਾਨਿਆ ਮਨਮਾਨੇ ਲੋਗ ਨਾ ਪਤੀਜੈ ਨਾ ਪਤੀਜੈ ਤਉ ਕਿਆ ਕੀਜੈ ਹਿਰਦੈ ਕਪਟ ਮੁਖ ਗਿਆਨੀ ਝੂਠੇ ਕਹਾ ਬਲੋ ਵਸਪਾਨੀ ਕਾਇਆ ਮਾਂਜ ਸ ਕੌਨ ਗੁਨਾ ਜੋ ਘਟ ਭੀਤਰ ਹੈ ਮਲਨਾ ਰਹਾਉ ਲੋਕੀ ਅਠ ਸੱਤ ਤੀਰਤ ਨਾਈ ਕਉਰਾਪਨ ਤਉ ਨਾ ਜਾਈ ਕਹਿ ਕਬੀਰ ਵਿਚਾਰੀ ਭਵ ਸਾਗਿਰਤਾਰ ਮਰਾਰੀ ਸੋਰਠ ਇੱਕ ਓੰਕਾਰ ਸਤਗੁਰ ਪ੍ਰਸਾਦ ਬਹੁ ਪਰਪੰਚ ਕਾਰ ਪਰ ਤਨ ਲਿਆਵੇ ਸੁਤਦਾਰਾ ਪਹਿ ਆਨ ਲਟਾਵੇ ਮਨ ਮੇਰੇ ਭੂਲੇ ਕਪਟ ਨਾ ਕੀਜੈ ਅੰਤ ਨਵੇਰਾ ਤੇਰੀ ਜੀ ਪਹਿ ਲੀਜੈ ਰਹਾਉ ਛਿਨ ਛਿਨ ਤਨ ਸੀਜੈ ਜਰਾ ਜਨਾਵੈ ਤਬ ਤੇਰੀ ਓਕ ਕੋਈ ਪਾਨਿਓ ਨਾ ਪਾਵੇ ਕਹਿਤ ਕਬੀਰ ਕੋਈ ਨਹੀਂ ਤੇਰਾ ਹਿਰਦੈ ਰਾਮ ਕੀ ਨਾ ਜਪਹਿ ਸਵੇਰਾ ਸੰਤੋ ਮਨ ਪਵਨੈ ਸੁਖ ਬਨਿਆ ਕਿਸ ਜੋਗ ਪ੍ਰਾਪਤ ਗਨਿਆ ਰਹਾਉ ਗੁਰ ਦਿਖਲਾਈ ਮੋਰੀ ਜਿਤ ਮਿਰਗ ਪੜਤੈ ਚੋਰੀ ਮੂੰਦਲੀਏ ਦਰਵਾਜੀ ਬਾਜੀਅਲੇ ਅਨਹਦ ਬਾਜੀ ਕੰਬ ਕਮਲ ਜਲ ਭਰਿਆ ਜਲ ਮੀਟਿਆ ਉਭਾ ਕਰਿਆ ਕਹੋ ਕਬੀਰ ਜਨ ਜਾਣਿਆ ਜੋ ਜਾਣਿਆ ਤੋ ਮਨ ਮਾਨਿਆ ਰਾਗ ਸੁਰਠਾ ਭੂਖੇ ਭਗਤ ਨਾ ਕੀਜੈ ਇਹ ਮਾਲਾ ਆਪਣੀ ਲੀਜੈ ਹਉ ਮੰਗਉ ਸੰਤਨ ਰੇਨਾ ਮੈਂ ਨਾਹੀ ਕਿਸੀ ਕਾ ਦੇਨਾ ਮਾਦੋ ਕੈਸੀ ਬਨੈ ਤੁਮ ਸੰਗੇ ਆਪਨਾ ਦੇਹੋ ਤਾਂ ਲੇਵੋ ਮੰਗੇ ਰਹਾਉ ਦੋਏ ਸੇਰ ਮੰਗੋ ਚੂਨਾ ਪਾਓ ਕਿ ਯੋ ਸਗਲੂਨਾ ਅਧ ਸੇਰ ਮੰਗੋ ਦਾਲੇ ਮੋ ਕੋ ਦੋਨੋ ਵਕਤ ਜਿਵਾਲੇ ਖਾਟ ਮੰਗੋ ਚਉ ਪਾਈ ਸਿਰਹਾਣਾ ਅਵਰ ਤਲਾਈ ਉਪਰ ਕੋ ਮੰਗੋ ਖੀਂਦਾ ਤੇਰੀ ਭਗਤ ਕਰੈ ਜਨ ਖੀਂਦਾ ਮੈਂ ਨਾਹੀ ਕੀਤਾ ਲੱਭੋ ਇੱਕ ਨਾਉ ਤੇਰਾ ਮੈਂ ਫੱਬੋ ਕਹਿ ਕਬੀਰ ਮਨ ਮਾਨਿਆ ਮਨ ਮਾਨਿਆ ਤਉ ਹਰ ਜਾਣਿਆ ਰਾਗ ਸੋਰਠਿ ਬਾਣੀ ਭਗਤ ਨਾਮ ਦੇ ਕੀ ਕੀ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਜਬ ਦੇਖਾਂ ਤਬ ਗਾਵਾਂ ਤਉ ਜਨ ਧੀਰਜ ਪਾਵਾਂ ਨਾਦ ਸਮਾਇ ਲੋਰੇ ਸਤਗੁਰੂ ਭੇਟਲੇ ਦੇਵਾ ਰਹਾਉ ਜਹ ਚਿਲ ਮਿਲਕਾਰ ਦਸੰਤਾ ਤਹ ਅਨਹਦ ਸ਼ਬਦ ਬਜੰਤਾ ਜੋਤੀ ਜੋਤ ਸੁਮਾਨੀ ਮੈਂ ਗੁਰ ਪ੍ਰ사ਦੀ ਜਾਨੀ ਰਤਨ ਕਮਲ ਕੋਠਰੀ ਚਮਕਾਰ ਵੀ ਜੁਲਤਹੀ ਮੇਰਾ ਨਾਹੀ ਦੂਰ ਨਿਜ ਆਤਮੈ ਰਹਿਆ ਪਰਪੂਰ ਜਹ ਅਨਹਤ ਸੂਰ ਉਜਿਆਰਾ ਹੰਦੀ ਪੁਕ ਜਲਾ ਸੰਸਾਰਾ ਗੁਰ ਪ੍ਰਸਾਦੀ ਜਾਨਿਆ ਜਨਨਾਮਾ ਸਹਜ ਸਮਾਨਿਆ ਘਰ ਚੌਥਾ ਸੁਰਠੇ ਪਾੜ ਪੜੋਸ਼ਨ ਪੂਛਲੇ ਨਾਮਾ ਕਾ ਪਹਿਚਾਨ ਸਵਾਈ ਹੋ ਤੋ ਪਹਿ ਦੁਗਣੀ ਮਜੂਰੀ ਦੇਹੋਂ ਮੋਕੋ 베ਢੀ ਦੇਹੋ ਬਤਾਈ ਹੋ ਰੀ ਬਾਈ 베ਢੀ ਦੇਨ ਨਾ ਜਾਈ ਦੇਖ ਬੇਟੀ ਰਹੇਉ ਸੁਮਾਈ ਹਮਾਰਾ ਬੇਟੀ ਪ੍ਰਾਨ ਆਧਾਰਾ ਰਹਾ ਬੇਟੀ ਪ੍ਰੀਤਮ ਜੂਰੀ ਮੰਗੈ ਜੋ ਕੋ ਸ਼ਾਨ ਸੁਆਵੇ ਹੋ ਲੋਗ ਕਟੰਬ ਸਭ ਹੋਤੇ ਤੋ ਰੈ ਤੋ ਆਪਨ ਬੇਟੀ ਆਵੇ ਹੋ ਐਸੋ ਬੇਟੀ ਬਨਨਾ ਸਾਕਉ ਸਭ ਅੰਤਰ ਸਭ ਠਾਈ ਹੋ ਗੁੰਗਾ ਮਹਾ ਅਮਰਤ ਰਸ ਚਾਖਿਆ ਪੂਚੇ ਕਹਿਨ ਨਾ ਜਾਈ ਹੋ ਬੇਟੀ ਕੇ ਗੁਣ ਸੁਨਰੀ ਬਾਈ ਜਲਦ ਬਾੰਦ ਧੂ ਥਾਪਿਓ ਹੋ ਨਾਮੇ ਕੇ ਸਵਾਮੀ ਸੀਬ ਹੋਰੀ ਲੰਕਪ ਭੀਖਣ ਆਪਿਓ ਹੋ ਸੋਰਠ ਘਰ ਤੀਜਾ ਅਣ ਮੜਿਆ ਮੰਦਲ ਬਾਜੈ ਬਿਨ ਸਾਵਣ ਕਨ ਹਰ ਗਾਜੈ ਬਾਦਲ ਬਿਨ ਵਰਖਾ ਹੋਈ ਜੋ ਤਤ ਵਿਚਾਰੈ ਕੋਈ ਮੋਕੋ ਮਿਲਿਓ ਰਾਮ ਸਨੇਹੀ ਜਿਹ ਮਿਲਿਆ ਦੇਹ ਸੁਦੇਹੀ ਰਹਾਉ ਮਿਲ ਪਾਰਸ ਕੰਚਨ ਹੋਇਆ ਬੁਖ ਮਨ ਸਾਰ ਤਨ ਪਰੋਇਆ ਨਿਜ ਭਾਉ ਭਇਆ ਬ੍ਰਹਮ ਭਾਗਾ ਗੁਰ ਪੂਜੇ ਮਨ ਪਤੀ ਆਗਾ ਜਲ ਭੀਤਰ ਕੁੰਭ ਸਮਾਨਿਆ ਸਭ ਰਾਮ ਏਕ ਕਰ ਜਾਣਿਆ ਗੁਰ ਚੇਲੇ ਹੈ ਮਨ ਮਾਨਿਆ ਜਨ ਨਾ ਮੈਂ ਤਤ ਪਛਾਨਿਆ ਰਾਗ ਸੋਰਠ ਬਾਣੀ ਭਗਤ ਰਵਦਾਸ ਜੀ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਜਬ ਹਮ ਹੋਤੇ ਤਬ ਤੂੰ ਨਹੀਂ ਅਬ ਤੂੰ ਹੀ ਮੈਂ ਨਹੀਂ ਅੰਨਲ ਅਗਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ ਮਾਦਵੇ ਕਿਆ ਕਹੀਐ ਭ੍ਰਮਐ ਸਾ ਜੈਸਾ ਮਾਨੀਐ ਹੋਏ ਨਾ ਤੈਸਾ ਰਹਾਉ ਨਰਪਤ ਏਕ ਸੰਗਾਸਨ ਸੋਇਆ ਸੁਪਨੇ ਭਇਆ ਪੇਖਾਰੀ ਅਛਤ ਰਾਜ ਬਿਸਰਤ ਦੁਖ ਪਾਇਆ ਸੋ ਗਤ ਭਈ ਹਮਾਰੀ ਰਾਜ ਪੁਇੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇ ਅਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਨ ਨਾ ਆਇਆ ਸਰਬੇ ਏਕ ਅਨੇਕ ਕੈ ਸੁਆਮੀ ਸਭ ਕਟ ਭੋਗ ਵੈ ਸੋਈ ਕਹਿਰ ਵਿਦਾਸ ਹਾਥ ਪੈ ਨੀਰੈ ਸਹਜੇ ਹੋਈ ਸੋ ਹੋਈ ਜੋ ਹਮ ਬਾਂਦੇ ਮੋਹ ਫਾਸ ਹਮ ਪ੍ਰੇਮ ਬੰਦਨ ਤੁਮ ਬਾਦੀ ਆਪਣੇ ਸ਼ੂਤਨ ਕੋ ਯਤਨ ਕਰੋ ਹਮ ਸ਼ੂਤੇ ਤੁਮ ਆਰਾਦੇ ਮਾਧਵੇ ਜਾਨ ਤਹੋ ਜੈਸੀ ਤੈਸੀ ਅਬ ਕਹਾ ਕਰੋਗੇ ਐਸੀ ਰਹਾਉ ਮੀਨ ਪਕਰ ਫਾਂਕਿਓ ਅਰ ਕਾਟਿਓ ਰਾਦ ਕਿਓ ਬਹੁ ਬਾਨੀ ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਨੀ ਆਪਨ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ ਮੋਹ ਪਟਲ ਸਭ ਜਗਤ ਬਿਆਪਿਓ ਭਗਤ ਨਹੀਂ ਸੰਤਾਪਾ ਕਹਿ ਰਵਦਾਸ ਭਗਤ ਇਕ ਬਾਡੀ ਅਬ ਇਹ ਕਾ ਸਿਉ ਕਹੀਐ ਜਾ ਕਾਰਨ ਹਮ ਤੁਮ ਆਰਾਧੀ ਸੋ ਦੁਖ ਅਜਬੂ ਸਹੀਐ ਦਲਬ ਜਨਮ ਪੁਨ ਫਲ ਪਾਇਉ ਬਿਰਥਾ ਜਾਤ ਅਬ ਬੇਕੈ ਰਾਜੇ ਇੰਦਰ ਸੰਸਰ ਗ੍ਰਹਿ ਆਸਨ ਬਿਨ ਹਰ ਭਗਤ ਕਹੋ ਕੇ ਲੇਖੈ ਨਾ ਵਿਚਾਰਿਓ ਰਾਜਾ ਰਾਮ ਕੋ ਰਸ ਜੇਹ ਰਸ ਅਨ ਰਸ ਬੀਸਰ ਜਾਹੀ ਰਹਾਉ ਜਾਨ ਅਜਾਨ ਭਏ ਹਮ ਬਾਵਰ ਸੋਚ ਅਸੋਚ ਦਿਵਸ ਜਾਹੀ ਇੰਦਰੀ ਸਬਲ ਨਿਬਲ ਬਿবেক ਬੁੱਧ ਪਰਮਾਰਥ ਪਰਵੇਸ਼ ਨਹੀਂ ਕਹੀਤ ਆਂ ਆਚਰੀਤ ਅਨ ਕਸ ਸਮਝ ਨ ਪਰੈ ਅ ਪਰਮਾਇਆ ਕਹਿ ਰਵਦਾਸ ਉਦਾਸ ਦਾਸ ਮਤ ਪਰ ਹਰ ਕੋਪ ਕਰਹੁ ਜੀ ਦਇਆ ਸੁਖ ਸਾਗਰ ਸੁਰ ਤਰ ਚਿੰਤਾ ਮਨ ਕਾਮ ਤੇਨ ਬਸ ਜਾ ਕੇ ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵ ਨਿਦ ਕਰ ਤਲ ਤਾ ਕੇ ਹਰ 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 ਨ ਜਪਹਿ ਰਸਨਾ ਅਵਰ ਸਭ ਤਿਆਗ ਬਚਨ ਰਚਨਾ ਰਹਾਉ ਨਾਨਾ ਖਿਆਨ ਪ੍ਰਾਨ ਬੇਦ ਬਿਦ 34 ਅੱਖਰ ਮਾਹੀ ਵਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਰਨਾਹੀ ਸਹਿਜ ਸਮਾਦ ਉਪਾਦ ਰਹਤ ਫੁਨ ਵੱਡੇ ਭਾਗ ਲਿਵ ਲਾਗੀ ਕਹਿ ਰਵਦਾਸ ਪ੍ਰਗਾਸ ਹਿਰਦੈ ਧਰ ਜਨਮ ਮਰਨ ਭੈ ਭਾਗੀ ਜੋ ਤੁਮ ਗਿਰਵਰ ਤਉ ਹਮ ਮੋਰਾ ਜੋ ਤੁਮ ਚੰਦ ਤਉ ਹਮ ਭਏ ਹੈ ਚਕੂਰਾ ਮਾਦਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰਹਿ ਤੁਮ ਸਿਉ ਤੋਰ ਕਮਨ ਸਿਉ ਜੋ ਰਹਿ ਰਹਾ ਜੋ ਤੁਮ ਦੀਵਰਾ ਤੋ ਹਮ ਬਾਤੀ ਜੋ ਤੁਮ ਤੀਰਤ ਤੋ ਹਮ ਜਾਤੀ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ ਤੁਮ ਸਿਉ ਜੋਰ ਅਵਰ ਸੰਗ ਤੋਰੀ ਜਹ ਜਹ ਜਾਉ ਤਹਾ ਤੇਰੀ ਸੇਵਾ ਤੁਮ ਸੋ ਠਾਕੁਰ ਔਰ ਨਾ ਦੇਵਾ ਤੁਮਰੇ ਭਜਨ ਕਟਹਿ ਜਮ ਫਾਂਸਾ ਭਗਤ ਹਿਤ ਗਾਵੇ ਰਬਦਾਸਾ ਜਲ ਕੀ ਪੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ ਹਾੜ ਮਾਸ ਨਾੜੀ ਕੋ ਪਿੰਜਰ ਪੰਛੀ ਬਸੈ ਵਿਚਾਰਾ ਪ੍ਰਾਣੀ ਕਿਆ ਮੇਰਾ ਕਿਆ ਤੇਰਾ ਜਰਸੀ ਤਰਵਰ ਪੰਖ ਬਸੇਰਾ ਰਹਾ ਰੱਖੋ ਕੰਦ ਸਾਰੋ ਨੀਵਾ ਸਾਡੇ ਤੀਨ ਹਾਥ ਤੇਰੀ ਸੀਵਾ ਬੰਕੇ ਬਾਲ ਪਾਗ ਸਿਰ ਡੇਰੀ ਇਹੋ ਤਨ ਹੋਏ ਗੋ ਭਸਮ ਕੀ ਢੇਰੀ ਉੱਚੇ ਮੰਦਰ ਸੁੰਦਰ ਨਾਰੀ ਰਾਮ ਨਾਮ ਬਿਨ ਬਾਜੀ ਹਾਰੀ ਮੇਰੀ ਜਾਤ ਕਮੀਨੀ ਪਾਤ ਕਮੀਨੀ ਉੱਚਾ ਜਨਮ ਹਮਾਰਾ ਤੁਮ ਸਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ ਚਮਰਤਾ ਗਾਂਠ ਨਾ ਜਨਈ ਲੋਗ ਗਠਾਵੈ ਪਨਹੀ ਰਹਾਉ ਆਰ ਨਹੀਂ ਜੇ ਤੂ ਪਉ ਨਹੀਂ ਰਾਮ ਬੀਠਾਉ ਰੂਪ ਲੋਗ ਗੰਠ ਗੰਠ ਖਰਾਬੇ ਗੂਚਾ ਹਉ ਬਿਨ ਗਾਂਠੇ ਜਾਏ ਪਹੁੰਚਾ ਰਵਿਦਾਸ ਜਪੈ ਰਾਮ ਨਾਮਾ ਮੋਹਿ ਜਮ ਸਿਓ ਨਾਹੀ ਕਾਮਾ ਰਾਗ ਸੋਰਠ ਬਾਣੀ ਭਗਤ ਭੀਖਣ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਨੈਣੋ ਨੀਰ ਬਹਿ ਤਨ ਕੀਨਾ ਭਏ ਕੇਸ ਦੁੱਧ ਵਾਨੀ ਰੂਦਾ ਕੰਠ ਸ਼ਬਦ ਨਹੀਂ ਉਚਰੈ ਅਬ ਕੀਆ ਕਰਹਿ ਪ੍ਰਾਨੀ RAM RAAYE ਉਹ ਹੀ ਬਹਿਦ ਬਨਵਾਰੀ ਆਪਣੇ ਸੰਤਹਿ ਲੇਹੁ ਉਬਹਾਰੀ ਰਹਾਉ ਮਾਤੇ ਪੀਰ ਸਰੀਰ ਜਲਨ ਹੈ ਕਰਕ ਕਰੇ ਜੇ ਮਾਹੀ ਐਸੀ ਬੇਦਨ ਉਪਜ ਖਰੀ ਭਈ ਵਾਕਾਇਓ ਖਦ ਨਾਹੀ ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ ਇਹੋ ਔਖਦ ਜਗ ਸਾਰਾ ਗੁਰ ਪ੍ਰਸਾਦ ਕਹਿ ਜਨ ਭੀਖਨ ਪਾਵਉ ਮੋਖ ਦੁਆਰਾ ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ ਅਨਕ ਯਤਨ ਕਰ ਹਿਰਦੈ ਰਾਖਿਆ ਰਤਨ ਨਾ ਛਪੈ ਛਾਇਆ ਹਰ ਗੁਣ ਕਹਤੇ ਕਹਿਨ ਨਾ ਜਾਈ ਜੈਸੇ ਗੁਗੇ ਕੀ ਮਿਠਿਆਈ ਰਹਾਉ ਰਸਨਾ ਰਮਤ ਸੁਨਤ ਸੁਖ ਸਰਵਨਾ ਚਿਤ ਚੇਤੇ ਸੁਖ ਹੋਈ ਕਹੋ ਭੀਖਣ ਤੋਇਨਨ ਸੰਤੋਖੇ ਜਹ ਦੇਖਾਂ ਤਹਿ ਸੁਈ